ਇਹ ਫੋਜੀ ਹਰ ਇੱਕ ਬੱਚਾ ਮਾਂ ਕੋ ਆਪਣਾ ਚੰਗੇ ਭੋਗ ਵਾਸਤੇ ਆਉਣ ਵਾਲੇ ਸਮੇਂ ਆ ਕੇ ਸੋਚ ਕੇ ਕਲਦਾ 46 ਲੱਖ ਰੁਪਏ ਦਾ ਮੈਸਟਰਪੀਸ ਲੇਟ ਸਾਲ ਕਰੀਬ ਹੋ ਰਹੀ ਸੀ ਪਹਿਲਾਂ ਉਹ ਦਿਹਾੜੀਆਂ ਲਾਉਂਦਾ ਸੀ ਫੋਨ ਉਹਨੂੰ ਡਰਾਈਵਰੀ ਮਿਲੀ ਸੀ ਸਿਰਫ ਹੁਣ 20 25 ਦਿਨ ਡਰਾਈਵਰੀ ਕੀਤੀ ਮਾਰੇ ਇਹਦੇ ਖਾਣਾ ਵਾਪਰ ਗਿਆ ਐਕਸੀਡੈਂਟ ਹੋ ਗਿਆ ਐਕਸੀਡੈਂਟ ਜਿਹਨਾਂ ਦੀ ਮੌਤ ਹੋ ਗਈ ਦੂਸਰਾ ਮੁੰਡਾ ਜਿਹੜਾ ਇਹੋ ਦੀ ਸੱਟ ਲੱਗ ਚਰ ਹੋ ਗਈ ਐਸੇ ਪਰਿਵਾਰ ਤੋਂ ਕੋਣ ਕੋਣ ਪੋਆ ਦੇ ਪਿਛੇ ਮਾਤਾ ਪਿਓ ਬਜ਼ੁਰਗਾਂ ਬੇੜਾ ਬੇਟੀ ਦੇ ਉਹਦੀ ਵਾਈਫ ਹਾਂਜੀ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਆਂ ਮੈਂ ਤੇ ਇਹੋ ਕਰਦੇ ਆਂ ਕਿ ਲੋਕੇਸ਼ਾਂ ਦੀ ਜਿਹੜੀ ਲਾਸ਼ ਆ ਡੈੱਡ ਬੋਡੀ ਉਹ ਪੰਜਾਬ ਤੇ ਜਾਈ ਜਾਵੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਜ਼ਿਲ੍ਹਾ ਵੀ ਵਕਾ ਦਾ ਮੌਲੀ ਮਾਈ ਦਾ ਉਹ ਵੀ ਕੀ ਕੀਤਾ ਜਾਵੇ ਕਿ ਪਰਿਵਾਰ ਆਪਣਾ ਸੁਖਦਾ ਸਾ ਲੈ ਸਕੀਏ ਇਹ ਆ ਮੰਗ ਹੈ ਲਖਵਿੰਦਰ ਸਿੰਘ ਉਹ ਕਹਿੰਦਾ ਸੀ ਕੀ ਰਿਸ਼ਤਾ ਹੈ ਆਪਣਾ ਮੇਰੀ ਮਿਸ ਜੀ ਧੂਆ ਦਾ ਲੜਕਾ ਹੈ ਜੀ ਸਾਲਾ ਸਾਹਿਬ ਲੱਗਦੇ ਹੈ ਕੀ ਸਾਰੇ ਕਾਰਨਾਮਾ ਆਪੀ ਤੇ ਕਿੰਨੇ ਤਰਾਹ ਮੀਤੀ ਕੋ ਦੱਸਿਆ ਗਿਆ ਤਾਂ ਨਾ ਪੜਾ ਦੇ। ਔਤਲਾ ਦੇ ਵਿੱਚ ਜੀ ਸਾਡੇ ਕੁਝ ਉੱਥੇ ਰਿਸ਼ਤੇਦਾਰ ਰਹਿੰਦੇ ਨੇ। ਜਿਹਨੂੰ ਇਹ ਪਹੁੰਚਿਆ ਜਾ ਕੇ ਉਹਨਾਂ ਨੇ ਇਹਦੀ ਰਿਸਪੋਨਸੀਬਿਲਟੀ ਸਾਰੀ ਉਹਨਾਂ ਦੀ ਸੀ ਉਹਨਾਂ ਨੂੰ ਉਹਨਾਂ ਕੋਲ ਐਡਰੈਸ ਸ਼ੇਅਰ ਆ। ਜਿਹਦੇ ਉਹ ਕਾਰਨਾਮਾ ਵਾਪਰੀ ਜ ਤੇ ਉਹ ਉਹਨਾਂ ਨੂੰ ਮੈਸੇਜ ਆਇਆ ਜੀ। ਉਹਨਾਂ ਨੂੰ ਸੁਨਾਨ ਦਿੱਤਾ ਗਿਆ ਜੀ ਆ ਤੁਹਾਡਾ ਜਿਹੜਾ ਕਜ਼ਨ ਆ ਮਲਕੀਤ ਸਿੰਘ ਉਹਨਾਂ ਦਾ ਐਕਸੀਡੈਂਟ ਹੋ ਗਿਆ। ਦੋ ਜਾਨੇ ਸੀ ਗੱਡੀ ਦੇ ਵਿੱਚ। ਇਹ ਲੱਗੇ ਲੰਮਾ ਪਿਆ ਸੁੱਤਾ ਸੀ ਆਪਣੀ ਡਿਊਟੀ ਪੂਰੀ ਕਰਕੇ 11 12 ਘੰਟੇ ਚਲਾ ਕੇ ਉਹ ਜਿਹੜਾ ਦੂਜਾ ਲੜਕਾ ਸੀ ਉਹ ਪਹਿਲੀ ਵਾਰੀ ਡਰਾਈਵਿੰਗ ਕਰਨ ਲੱਗਾ ਹੈ ਪਹਿਲੀ ਵਾਰੀ ਉਹਦੋਂ ਬੈਠਾ ਇਹ ਉਤੇ ਤਬਾਰ ਕਰ ਬੈਠਾ ਜੀ ਔਰ ਇਹ ਗੱਡੀ ਚੰਗੀ ਚਲਾਉਂਦਾ ਹੋ ਉਹਨੇ 2 3 ਘੰਟੇ ਗੱਡੀ ਚਲਾਈ ਹੈ ਜੀ ਪਤਾ ਨਹੀਂ ਉਹਨੇ ਕੀ ਕੀਤਾ ਜੀ ਪਤਾ ਨਹੀਂ ਉਹਨੇ ਫੋਨ ਲੈ ਕੇ ਆ ਕੇ ਪਤਾ ਨਹੀਂ ਉਹਨੇ ਅੰਗਿਲੀ ਕਰ ਲਈ ਕਿ ਨੀਂਦ ਆ ਗਈ ਉਹਨੂੰ ਕੀ ਹੋਇਆ ਉਹਨੇ ਉਹ ਗੱਡੀ ਫੁੱਟਪਾਥ ਤੇ ਉੱਤੇ ਚੜਾ ਦਿੱਤੀ ਜੀ ਫੁੱਟਪਾਥ 'ਤੇ ਐਸੀ ਗੱਡੀ ਜਿਹੜੀ ਉਹ ਡਾਵਾ ਡੋਲ ਹੋ ਗਈ ਬਾਅਦ ਵਿੱਚ ਜਾ ਕੇ ਉਹ ਬੈਕ ਸਾਈਡ ਵਾਲਾ ਕਟਿਆ ਨਾ ਜਿਹੜਾ ਪਿਛਲਾ ਲੰਮਾ ਹੁੰਦਾ ਉਹ ਸਾਰਾ ਟੁੱਟ ਕੇ ਪਿੱਛੇ ਰਹਿ ਗਿਆ ਅਗਲੀ ਗੱਡੀ ਜਿਹੜੀ ਸੀ ਉਹ ਜਿਹੜੀ ਆਊਟ ਆਫ ਕੰਟਰੋਲ ਹੋ ਕੇ ਤੇ ਉਹ ਆਪਣੀ ਉਹ ਸਾਈਡ ਨੂੰ ਉਹ ਬ੍ਰਿਜ ਦੇ ਉੱਪਰ ਉਹ ਜਿਹੜੀ ਉਹ ਰਾਈਟ ਸਾਈਡ ਨੂੰ ਜਾ ਡਿੱਗੀ ਥੱਲੇ ਜਾ ਕੇ ਗੱਡੀ ਦਾ ਕੁਝ ਨਹੀਂ ਰਿਹਾ ਜੀ ਟੁੱਟ ਕੇ ਚੱਕ ਨਾ ਚੂਰ ਹੋ ਗਈ ਕੰਨੀ ਉਸ ਤੇ ਕਿੰਨੇ ਦੇ ਪਹਿਲਾਂ ਦੇ ਸੀ ਉਹਨਾਂ ਨੂੰ ਤਕਰੀਬਨ ਡੇਢ ਸਾਲ ਹੋ ਗਿਆ ਜੀ ਵਿਚਾਰਿਆਂ ਨੂੰ ਉਹਨਾਂ ਨੂੰ ਰਾਹ ਦੇ ਵਿੱਚ ਗੁਜਰਦੇ ਆ ਦੋ ਚਾਰ ਮਹੀਨੇ ਜਿਹੜੇ ਉਹ ਰਾਹ ਹੀ ਲੰਗੇ ਤਕਰੀਬਨ 1.5 ਸਾਲ ਹੋ ਗਿਆ ਕਿੰਨਾ ਫਸਾ ਲਗਾ ਕੇ ਤੇ ਕਿਵੇਂ ਮੈਨੇਜ ਕਰਕੇ ਜੋ ਮੈਨੇਜ ਬੜਾ ਔਖਾ ਜੀ ਪਰਿਵਾਰ ਦਾ ਮਸਾ ਹੀ ਕਿਤੇ ਆਸ ਦੀ ਇੱਕ ਕਿਰਨ ਜਾਗੀ ਵੀ ਸਾਡਾ ਪੁੱਤ ਕਮਾਊਗਾ ਇਹ ਸਾਡੇ ਧੋਨੇ ਧੋ ਲੂਗਾ ਪਿੱਛੇ ਇਹਨਾਂ ਦੀ ਕੰਡੀਸ਼ਨ ਚੰਗੀ ਨਹੀਂ ਸੀ ਆ ਤੇ ਇਹਨਾਂ ਕੋਲ ਜ਼ਮੀਨ ਨਹੀਂ ਰਹੀ ਐ ਨਾ ਕੁਛ ਇਹਨਾਂ ਕੋਲ ਨਾ ਆਪਣਾ ਘਰ ਵੀ ਨਹੀਂ ਰਿਹਾ ਉਹ ਵੇਚ ਕੇ ਕਰਜ਼ਾ ਵੀ ਚੁਕਿਆ ਘਰ ਵੀ ਵੇਚਿਆ ਬਹੁਤ ਜ਼ਿਆਦੀ ਤਕਰੀਬਨ ਬਹੁਤ ਜ਼ਿਆਦੀ ਖਸਤਾ ਹਾਲਤ ਹੋ ਗਈ ਵੇ ਜੰਦੀ ਘਟਨਾ ਵਾਪਰੇ ਪ੍ਰਵਾਸ ਤੇ ਸਵਾਰ ਦਾ ਬਲਾਹ ਹੁੰਦਾ ਪਿੱਛੇ ਬਜੂਰ ਮਾਤਾ ਪਿਤਾ ਦਾ ਚੱਤਾਂ ਹ ਬਹੁਤ ਮਾੜਾ ਹਾਲ ਹੈ ਜੀ ਉਹ ਵੀ ਵਿਚਾਰੇ ਐਦਾਂ ਦਵਾਈ ਬੂਟੀ ਚੱਲਦੀ ਹੈ ਜੀ ਉਹਨਾਂ ਦੇ ਪਹਿਲਾਂ ਤੋਂ ਬਿਮਾਰ ਸ਼ਮਾਰ ਰਹਿੰਦੇ ਹੋ ਉਹਨਾਂ ਦਾ ਕੋਈ ਹਾਲ ਨਹੀਂ ਉਹਨਾਂ ਦਾ ਕੋਈ ਹੱਜ ਨਹੀਂ ਰਿਹਾ ਜੀਂਦਾ ਜੀ ਛੋਟੇ ਛੋਟੇ ਬੱਚੇ ਆ 4 ਸਾਲ ਦਾ ਬੇਟਾ ਹੈ 7 ਸਾਲ ਦੀ ਬੇਟੀ ਹੈ ਉਹਨਾਂ ਨੂੰ ਵਿਚਾਰਿਆਂ ਨੂੰ ਉਹਨੇ ਜਿਹੜੀ ਮੈਸੇਜ ਆ ਉਹਨਾਂ ਦਾ ਉਹ ਕੋਈ ਹਾਲ ਨਹੀਂ ਜੀ ਬਹੁਤ ਬੁਰਾ ਹਾਲ ਉਹਨਾਂ ਨੂੰ ਕੁਝ ਨਹੀਂ ਦਿਖਾ ਆ ਗਿਆ